ਪੁੱਤ ਮੱਖਣਾ, ਮੈਂ ਤੈਨੂੰ ਐਂ ਕਹਿਨੀ ਆ, ਤੇਰੀ ਭੈਣ ਨੇ ਨਾ ਰੱਖੜੀ ਲੈ ਕੇ ਆਉਣਾ ਹੈ, ਤੇ ਪੁੱਤ ਬਣ ਕੇ ਤੂੰ ਅੱਜ ਦਾ ਦਿਨ ਦਿਹਾੜੀ ਤੇ ਨਾ ਜਾ ਪੁੱਤ, ਉਹ ਵੀ ਵਿਚਾਰੀ ਚੱਲ ਕੇ ਆਊਗੀ। ਨਾਲੇ ਤੈਨੂੰ ਤਾਂ ਪੁੱਤ ਉਹਦੀ ਸੱਸ ਦਾ ਪਤਾ ਹੈ ਵੀ ਕਿੰਨੀ ਭੈੜੀ ਹੈ। ਅੱਜ ਤੇਰੀ ਭੈਣ ਨੇ ਮੈਨੂੰ ਫੋਨ ਕੀਤਾ ਸੀਗਾ, ਪਤਾ ਨਹੀਂ ਆ ਤੇਰੀ ਭੈਣ ਵੀ ਤੇ ਆਪਦੀ ਸੱਸ ਦਾ ਜੂਠਾ ਖਾ ਕੇ ਥੋੜੇ ਜਿਹੇ ਰੁੱਖੇ ਸੁਭਾਅ ਦੀ ਪਤਾ ਨਹੀਂ ਕਿਵੇਂ ਹੁੰਦੀ ਜਾਂਦੀ ਹੈ। ਲੈ ਗਰੀਬੀ ਚੋਂ ਨਿਕਲ ਕੇ ਆਪਾਂ ਤਾਂ ਤੈਨੂੰ ਪਤਾ ਆਪਣਾ ਸਾਰਾ ਕੁਝ ਵੇਚ ਕੇ ਭੈਣ ਤੇ ਲਾਤਾ। ਤੇ ਤੂੰ ਐਂ ਕਰੀ, ਤੂੰ ਅੱਜ ਨਾ ਜਾਈ ਫਿਰ ਦਿਹਾੜੀ ਤੇ।
ਠੀਕ ਹੈ ਬੇਬੇ, ਨਹੀਂ ਜਾਂਦਾ।
ਹਾਂ ਚੱਲ ਮੈਂ ਕੰਮ ਕੁੰਮ ਨਿਬੇੜ ਲਾਂ ਤੇ ਤੂੰ ਬੈਠ ਪੁੱਤ। ਹਾਂ ਮੈਂ ਤੇਰੇ ਲਈ ਕੁਝ ਬਣਾ ਦੇਣੀ, ਨਾਲੇ ਭੈਣ ਖਾ ਲੂਗੀ। ਚੰਗਾ ਮੈਂ ਹੁਣੀ ਆਈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕੀ ਕਰਨਾ ਸੀ?
ਰੱਖੜੀ ਬੰਨਣ ਆਈ ਆ, ਬੇਬੇ ਕਿੱਥੇ ਆ?
ਬੇਬੇ ਤਾਂ ਅੰਦਰ ਸੀ। ਚੱਲ ਬੈਠ, ਮੈਂ ਪਾਣੀ ਪੂਣੀ ਲੈ ਕੇ ਆਉਣਾ।
ਤੂੰ ਬੜਾ ਪੁੱਛਦਾਂਗਾ। ਲਿਆ।
ਹਾਂ ਪੁੱਤ ਆ ਗਈ ਮੇਰੀ ਧੀ?
ਆਹੋ ਆ ਗਈ। ਮੈਨੂੰ ਗਰਮੀ ਮਾਰ ਕੇ, ਚੰਗਾ ਬਹਿ ਜਾ, ਇੱਕ ਤਾਂ ਪਹਿਲਾਂ ਹੀ ਇੰਨੀ ਗਰਮੀ ਹੈਗੀ।
ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਵੀ ਇੱਥੋਂ ਹੀ ਗਈ ਹੈ, ਐਨਾ ਨਾ ਘਬਰਾਹਟ ਕਰਿਆ ਕਰ।
ਕੋਈ ਨਾ ਕੋਈ ਨਾ ਬਹਿ ਜਾ।
ਕੋਈ ਨਹੀਂ ਪੁੱਤ,
ਪਤਾ ਤੈਨੂੰ ਮੈਨੂੰ ਏਸੀ ਚੋਂ ਨਿਕਲ ਕੇ ਆਉਣਾ ਪੈ ਗਿਆ ਅੱਜ ਆ ਤੁਹਾਡੀ ਇੱਕ ਰੱਖੜੀ ਪਿੱਛੇ ਐਡੀ ਦੂਰ।
ਕੋਈ ਨਹੀਂ ਪੁੱਤ, ਤੇਰਾ ਵੀਰ ਉਡੀਕਦਾ ਸੀ ਪੁੱਤ, ਭੈਣਾਂ ਭਰਾਵਾਂ ਦਾ ਪਿਆਰ ਹੁੰਦਾ ਇਹ। ਚੰਗਾ ਹੋ ਗਿਆ ਤੂੰ ਆ ਗਈ, ਮੇਰਾ ਵੀ ਮਨ ਖੁਸ਼ ਹੋ ਗਿਆ। ਤੇ ਚੰਗਾ ਕੋਈ ਨਹੀਂ, ਫਿਰ ਤੁਸੀਂ ਭੈਣ ਭਰਾ ਬੰਨੋ ਰੱਖੜੀ, ਤੇ ਮੈਂ ਹੁਣੇ ਆਈ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਪਾਣੀ ਤਾਂ ਹੁਣ ਲੈਣ ਗਿਆ ਵੀਰਾ, ਛੇਤੀ ਛੇਤੀ ਉਹਨੂੰ ਕਹਦੇ ਬਣਾ ਲੈ ਰੱਖੜੀ, ਮੈਂ ਨੀ ਇੰਨਾ ਚਿਰ ਖੜਨਾ ਇੱਥੇ ਇੰਨੀ ਗਰਮੀ 'ਚ, ਮੈਂ ਤਾਂ ਜਾਣਾ ਵਾਪਸ।
ਕੁੜੇ ਮਾਵਾਂ ਧੀਆਂ ਦੀ ਗੁਰਮਤ ਵੀ ਹੁੰਦੀ ਹੈ ਪੁੱਤ।
ਆ ਲੈ ਪਾਣੀ ਪੀ।
ਪਾਣੀ ਵੀ ਕਿੰਨਾ ਗਰਮ ਲੈ ਕੇ ਆਏਗਾ, ਆਪਣੇ ਫਰਿੱਜ ਚੱਲਦਾ ਨਹੀਂ ਹੈਗਾ। ਲੈ ਆ ਜਾ, ਬਹਿ ਜਾ, ਬੰਨਦਾ ਤੇਰੇ ਰੱਖੜੀ।
ਚੱਲ ਬਣਾ ਲਾ ਪੁੱਤ ਰੱਖੜੀ, ਬਣਾ ਲਾ, ਬਣਾ ਲਾ ਭੈਣ ਤੋਂ ਰੱਖੜੀ ਬਣਾ ਲਾ। ਪੋਤਾ ਵੀ
ਬਸ ਆ ਫੜਾ ਦੀ ਮਾਂ ਇਹਨੂੰ।
ਲੈ ਪੁੱਤ, ਆ ਤੇਰੀ ਭੈਣ ਨੂੰ ਦੇ ਦੇ ਪੁੱਤ ਪੰਜਾਹ ਰੁਪਈਏ ਤੇ ਸੂਟ।
ਆਹਾ ਸੂਟ, ਆਹਾ ਪੈਸੇ, ਮੈਂ ਨਹੀਂ ਲੈਂਦੀ ਇਹ ਸੂਟ ਪੈਸੇ, ਮੈਨੂੰ ਤਾਂ ਪੂਰਾ ਗਿਆਰਾਂ ਸੌ ਰੁਪਿਆ ਤੇ ਇੱਕ ਸੂਟ ਚਾਹੀਦਾਗਾ। ਇਹ ਮੈਂ ਆਪਦੀ ਸੱਸ ਨੂੰ ਕੀ ਮੂੰਹ ਦਿਖਾਉਂਗੀ?
ਨਾ ਨੀ ਧੀਏ ਨਾ, ਨਾ ਪੁੱਤ ਨਾ, ਤੇਰਾ ਵੀਰ ਪਤਾ ਕਿੰਨੀਆਂ ਦਿਹਾੜੀਆਂ ਕਰਕੇ ਲੈ ਕੇ ਆਇਆ ਪੁੱਤ, ਤੈਨੂੰ ਚੰਗਾ ਰਿਸ਼ਤਾ ਭਾਲਣ ਵਾਸਤੇ ਅੱਜ ਤੇਰਾ ਵੀਰ ਦਿਹਾੜੀਆਂ ਕਰਦਾ ਫਿਰਦਾ। ਨਾ ਮੇਰੀ ਧੀ ਪੁੱਤ,
ਮੈਂ ਨਹੀਂ ਲੈ ਕੇ ਲੁਕ ਜਾਂਦੀ, ਮੈਨੂੰ ਗਿਆਰਾਂ ਸੌ ਰੁਪਿਆ ਚਾਹੀਦਾ ਤੇ ਨਾਲ ਸੂਟ ਚਾਹੀਦਾਗਾ।
ਪੁੱਤ ਤੇਰਾ ਵੀਰ ਕਿੰਨੇ ਸ਼ੌਂਕ ਨਾਲ ਕਿੰਨੀ ਰੀਝ ਨਾਲ ਲੈ ਕੇ ਆਇਆ ਪੁੱਤ, ਆਏ ਨਾ ਸਿੱਟ ਤੇਰੇ ਵੀਰ ਦਾ ਦਿੱਤਾ ਛੂਟ। ਨਾ ਮੇਰੀ ਧੀ, ਕੁੱਖੋਂ ਤਾਂ ਪੁੱਤ ਤੂੰ ਮੇਰੇ ਜੰਮੀ ਐ।
ਮੈਂ ਨਹੀਂ ਲੈ ਕੇ ਜਾਂਦੀ ਇਹ ਸੂਟ, ਲੈ ਜਾ ਉਹਦਾ ਸੂਟ ਵਾਪਸ।
ਇਹਨੂੰ ਕੀ ਹੋਇਆ ਸੂਟ ਨੂੰ? ਪਾਲਾ ਭੈਣ ਬਣ ਕੇ। ਆ ਚੱਕ ਤੇਰਾ ਦਸ ਰੁਪਈਆਂ ਦਾ ਧਾਗਾ, ਆ ਚੱਕ ਤੇਰਾ ਮਠਾਈ ਦਾ ਡੱਬਾ। ਮੈਂ ਤੇ ਮੇਰੀ ਮਾਂ ਨੇ ਅੱਡੀਆਂ ਚੱਕ ਕੇ ਫਾਹਾ ਨਹੀਂ ਲੈਣਾ।
ਹਾਏ ਹਾਏ, ਕਹੇ ਜਾ ਚੰਦਰਾ ਸੁਪਨਾ ਆਇਆ ਸੀ। ਨਾ ਨਾ, ਮੇਰੀ ਧੀ ਤਾਂ ਇਹੋ ਜਿਹੀ ਹੈ ਨੀ ਗੀ। ਹੈ ਮੇਰੀ ਧੀ ਨੇ ਆਉਣਾ ਸੀ ਰੱਖੜੀ ਲੈ ਕੇ। ਹੋ ਹੋ, ਕਿੱਡਾ ਚੰਦਰਾ ਸੁਪਨਾ ਆਇਆ ਸੀ। ਮੇਰੀ ਧੀ ਤਾਂ ਐਡੇ ਨਰਮ ਸੁਭਾਅ ਦੀ ਆ। ਨਹੀਂ ਨਹੀਂ ਮਨਾ, ਮੇਰੇ ਤਾਂ ਧੀਆਂ ਪੁੱਤਾਂ ਦਾ ਇੰਨਾ ਭੈਣ ਭਰਾਵਾਂ ਦਾ ਪਿਆਰ ਆ ਆਪ ਚ। ਹੇ ਪ੍ਰਮਾਤਮਾ, ਮੇਰੇ ਧੀਆਂ ਪੁੱਤਾਂ ਦਾ ਪਿਆਰ ਤਾਂ ਐਂ ਬਣਾਈ ਰੱਖੀ। ਮੇਰੀ ਧੀ ਆਊਗੀ, ਉਹ ਤਾਂ ਇੱਕ ਸੂਟ ਤੱਕ ਦੀ ਆਸ ਨਹੀਂ ਕਰਦੀ। ਮੇਰੀ ਧੀ ਇੰਨੇ ਇੰਨੇ ਰੋਬ ਨਾ ਬੋਲੂਗੀ ਕਦੇ ਆਪਦੇ ਵੀਰ ਨੂੰ? ਕਦੇ ਵੀ ਨਹੀਂ, ਕਦੇ ਵੀ ਨਹੀਂ। ਹਾਏ ਹਾਏ, ਸ਼ੁਕਰ ਹੈ ਰੱਬਾ, ਸ਼ੁਕਰ ਹੈ ਕਿ ਸੁਪਨਾ ਸੀਗਾ, ਹਕੀਕਤ ਨਹੀਂ। ਕਦੇ ਵੀ ਇਹ ਹਕੀਕਤ ਨਾ ਆਵੇ। ਹੋ ਹੋ ਮੇਰੇ ਵਾਹਿਗੁਰੂ।
ਆ ਲੈ ਭੈਣੇ ਸੂਟ ਤੇ ਪੰਜਾਹ ਰੁਪਈਏ।
ਲੈ ਵੀਰੇ, ਪੈਸੇ ਨਹੀਂ ਮੈਂ ਲੈਣੇ ਹੈਗੇ, ਪੈਸੇ ਤਾਂ ਤੂੰ ਰੱਖ ਲੈ, ਇਹ ਤੂੰ ਆਪਦੀ ਕਿਸੇ ਕਬੀਲਦਾਰੀ ਚ ਲਾਈ।
ਕੋਈ ਗੱਲ ਨਹੀਂ ਭੈਣੇ, ਕੋਈ ਗੱਲ
ਨਾਲੇ ਆਹ ਸੂਟ ਇੰਨਾ ਮਹਿੰਗਾ ਲਿਆਉਣ ਦੀ ਕੀ ਲੋੜ ਪਈ ਸੀ ਤੈਨੂੰ? ਤੇ ਪਹਿਲਾਂ ਹੀ ਤੇਰੀ ਇੰਨੀ ਥੋੜੀ ਦਿਹਾੜੀ ਲੱਗਦੀ ਹੈਗੀ, ਇਹ ਸੂਟ ਇੰਨੇ ਪੈਸੇ ਲਾਏ ਹੋਣਗੇ ਤੂੰ ਸੂਟ ਦੇ।
ਕੋਈ ਗੱਲ ਨਹੀਂ ਭੈਣੇ, ਫੇਰ ਕੀ ਹੁੰਦਾ।
ਦੇਖ ਲੈ, ਰੱਖੜੀ ਮੇਰੇ ਵੀਰ ਦੇ ਹੱਥ ਤੇ ਕਿੰਨੀ ਸੋਹਣੀ ਲੱਗਦੀ ਆ। ਰੱਬ ਮੇਰੇ ਵੀਰ ਦੀ ਲੰਮੀ ਉਮਰ ਕਰੇ। ਤੂੰ ਮੈਥੋਂ ਰੱਖੜੀਆਂ ਬਣਾਉਂਦਾ ਰਵੇਂ ਤੇ ਮੈਂ ਬੰਨ੍ਹਦੀ ਰਵਾਂ। ਲੈ ਤੂੰ ਆ ਪੈਸੇ ਤਾਂ ਰੱਖ ਲੈ, ਮੈਂ ਪੈਸੇ ਨਹੀਂ ਲੈ ਕੇ ਜਾਂਦੀ, ਸੂਟ ਹੀ ਲੈ ਕੇ ਜਾਊਂਗੀ।
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨੀ।
ਇਹ ਤੂੰ ਮਾਂ ਨੂੰ ਦੇ ਦੀ ਫਿਰ। ਹੁਣ ਮੈਂ ਜਾਣੀ ਹੈਗੀ, ਚੰਗਾ ਮਾਂ ਨੂੰ ਸੱਦ ਦੇ ਮਾੜਾ ਜਿਹਾ ਤੇ ਮੈਂ ਮਿਲ ਕੇ ਵਗ ਜਾ, ਮੈਨੂੰ ਲੇਟ ਹੋਈ ਜਾਂਦਾ ਗਾ।
ਮਾਂ, ਗੱਲ ਸੁਣੀ।
ਹਾਂ ਪੁੱਤ।
ਆਹ ਭੈਣ ਨੂੰ ਮਿਲ।
ਮਾਂ, ਤੁਸੀਂ ਸੂਟ ਦੇ ਕਿਉਂ ਖੇਚਲਾ ਕੀਤੀ? ਇੰਨਾ ਮਹਿੰਗਾ ਸੂਟ ਕਿਉਂ ਲੈ ਕੇ ਆਏ?
ਨਾ ਨਾ ਮੇਰੀ ਧੀ, ਰੱਬਾ ਮੇਰੇ ਬੱਚਿਆਂ ਦਾ ਆਈ ਪਿਆਰ ਬਣਾਈ ਰੱਖੀ। ਲੈ ਕਿੰਨੇ ਪਿਆਰੇ ਮੇਰੇ ਬੱਚੇ ਆ ਦੋਨੇ। ਚੰਗਾ ਪੁੱਤ, ਧੰਨਵਾਦ ਤੇਰਾ, ਤੂੰ ਰੱਖੜੀ ਲੈ ਕੇ ਆਈ ਤੇਰੇ ਵੀਰ ਦੀ। ਤੈਨੂੰ ਪਸੰਦ ਆਇਆ ਸੂਟ?
ਹਾਂ ਮਾਂ, ਸੂਟ ਤਾਂ ਬਹੁਤ ਸੋਹਣਾ, ਪਰ ਇੰਨੇ ਪੈਸੇ ਕਾਹਤੋਂ ਲਾਏ? ਮੈਂ ਆਖੀ ਜਾਂਦੀ ਹਾਂ।
ਪੁੱਤ ਤੇਰਾ ਵੀਰ ਆਪ ਲੈ ਕੇ ਆਇਆ।
ਨਹੀਂ ਮਾਂ, ਬਹੁਤ ਸੋਹਣਾ ਸੂਟ ਆ, ਪੈਸੇ ਨਹੀਂ ਮੈਂ ਲੈ ਕੇ ਜਾਂਦੀ, ਪੈਸੇ ਮੈਂ
ਹਾਂ
ਮਾਂ, ਪੰਜਾਹ ਰੁਪਈਏ ਵੀ ਨਹੀਂ ਲੈਤੇ।
ਦੇ ਦੇ।
ਨਾ ਪੁੱਤ, ਪੰਜਾਬ ਮੇਰੀ ਗੱਲ ਸੁਣ, ਕੁੜੀਆਂ ਦਾ ਦੇਣ ਨਾ ਨਾ ਘਰ ਕਹਿੰਦੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜੇ ਆਪਾਂ ਕੁੜੀਆਂ ਦਾ ਪੁੰਨ ਕਰਦੇ ਆ, ਪਰਮਾਤਮਾ ਆਪਾਂ ਨੂੰ ਹੋਰ ਦੁੱਗਣੇ ਕਰਕੇ ਦਿੰਦਾ।
ਨਾ ਮਾਂ।
ਨਾ ਮੇਰੀ ਧੀ, ਇਹ ਤਾਂ ਤੇਰੀ ਨਿਮਰਤ ਦੇ ਹੈ। ਨਾਲੇ ਪੁੱਤ ਤੇਰਾ ਵੀਰ ਕਿਸੇ ਨੌਕਰੀ ਤੇ ਲੱਗ ਜੇ, ਫੇਰ ਤੈਨੂੰ ਬਾਹਲਾ ਮਹਿੰਗਾ ਸੂਟ ਦਿਆ ਕਰੂਗਾ।
ਨਾ ਨਾ ਮਾਂ, ਮੇਰੇ ਲਈ ਤਾਂ ਆਹੀ ਬਹੁਤ ਮਹਿੰਗਾ ਹੈਗਾ, ਤੁਸੀਂ ਪੈਸੇ ਰੱਖੋ ਤੇ ਬਸ ਮੈਨੂੰ ਸੂਟ ਹੀ ਬਹੁਤ ਆ, ਮੈਂ ਹੁਣ ਚੱਲਦੀ ਆ।
ਨਾ ਪੁੱਤ ਨਾ, ਖਾਲੀ ਹੱਥ ਕੁੜੀਆਂ, ਜਦੋਂ ਕੁੜੀਆਂ ਘਰੋਂ ਖਾਲੀ ਜਾਂਦੀਆਂ ਨਗੀਆਂ, ਕੁੜੀਆਂ ਤਾਂ ਚਿੜੀਆਂ ਵਰਗੀਆਂ ਹੁੰਦੀਆਂ ਜਿਹੜੀਆਂ ਕਦੇ ਕਦੇ ਆਉਂਦੀਆਂ ਨੇ। ਨਾ ਮੇਰੀ ਧੀ ਸਿਉਨੇ ਵਰਗੀ। ਲੈ ਮੇਰਾ ਪੁੱਤ, ਫੇਰ ਕੀ ਹੁੰਦਾ, ਤੇਰਾ ਵੀਰ ਨੇ ਤਾਂ ਤੇਰੇ ਪਿੱਛੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਤੇਰੇ ਤੈਨੂੰ ਦੇਣ ਲੈਣ 'ਚ ਕੋਈ ਕਸਰ ਨਹੀਂ ਛੱਡਦਾ। ਨਾਲੇ ਨਾਲੇ ਪੁੱਤ ਤੂੰ ਸਹੁਰੀ ਜਾਏਂਗੀ, ਤੇਰੀ ਸੱਸ ਤੈਨੂੰ ਕੀ ਕਹੂਗੀ ਵੀ ਪੇਕਿਆਂ ਤੋਂ ਕੀ ਲੈ ਕੇ ਆਈ ਐ?
ਮੈਨੂੰ ਪਤਾ ਗਾ ਮਾਂ।
ਹੈ ਹੈ ਮੈਂ ਮਰ ਜਾ, ਹਜੇ ਤਾਂ ਪੁੱਤ ਤੇਰਾ ਅੱਧਾ ਸਮਾਨ ਤੇਰਾ ਵੀਰ ਫੜਾ ਕੇ ਆਊਗਾ ਫਿਰ।
ਨਾ ਨਾ ਮਾਂ, ਇੰਨੀ ਖੇਚਲ ਕਰਨ ਦੀ ਕੋਈ ਲੋੜ ਨਹੀਂ, ਮੈਨੂੰ ਤਾਂ ਆਹੀ ਬਹੁਤ ਆ ਗਾ, ਪੈਸੇ ਵੀ ਮੈਂ ਲੈ ਕੇ ਨਹੀਂ ਜਾਂਦੀ, ਹੁਣ ਮੈਂ ਚੱਲਦੀ ਆ, ਮੈਨੂੰ ਲੇਟ ਹੋਈ ਜਾਂਦਾ ਗਾ।
ਹਾਂ ਚੰਗਾ ਪੁੱਤ ਜਾ, ਚੱਲ ਤੂੰ ਆਪਦੇ ਘਰੇ ਸੌਖੀ ਬਸ, ਸਾਨੂੰ ਤਾਂ ਸੌਖੀ ਬੱਸਦੀ ਸੋਹਣੀ ਲੱਗਦੀ ਐ ਤੂੰ ਆਪਦੇ ਘਰੇ।
ਹਾਂ ਮਾਂ।
ਹੇ ਪ੍ਰਮਾਤਮਾ, ਮੇਰੇ ਬੱਚਿਆਂ ਦਾ ਤਾਂ ਐਂ ਪਿਆਰ ਬਣਾਈ ਰੱਖੀ।
ਹਾਂ ਮਾਂ, ਹੁਣ ਮੈਂ ਚੱਲਦੀ ਆ।
ਹੋਰ ਮੈਂ ਤੇਥੋਂ ਕੁਛ ਨਹੀਂ ਮੰਗਦੀ, ਗਰੀਬੀ ਅਮੀਰੀ।
ਤਾਂ ਬੰਦੇ ਤੇ ਆਉਂਦੀ ਰਹਿੰਦੀ ਹੁੰਦੀ ਹੈ। ਕਹਿੰਦੇ ਹੁੰਦੇ ਆ, ਪਿਆਰ ਨਹੀਂ ਜ਼ਿੰਦਗੀ 'ਚ ਵਾਪਸ ਆਉਂਦਾ। ਮੇਰੇ ਬੱਚਿਆਂ ਦਾ ਤਾਂ ਬਾਹਲਾ ਹੀ ਪਿਆਰ ਹੈਗਾ। ਹਾਂ ਪੁੱਤ, ਪਤਾ ਨਹੀਂ ਮੇਰੇ ਤਾਂ ਕਹੇ ਜੀਆਂ ਦਿਲ 'ਚ ਆਉਂਦੀਆਂ ਸੀਗੀਆਂ ਗੱਲਾਂ। ਚੰਗਾ ਮੇਰੀ ਧੀ ਰਾਣੀ, ਜਾ ਹੁਣ ਤੂੰ ਪੁੱਤ,
ਚੰਗਾ ਮਾਂ, ਮੈਂ
ਮੈਂ
ਲੇਟ ਹੋਈ ਜਾਨੀ।
ਚੱਲਦੀ
ਛੱਡ ਆਉਣਾ ਮਾਂ ਭੈਣ ਨੂੰ।
ਹਾਂ, ਜਾ ਪੁੱਤ, ਤੂੰ ਭੈਣ ਨੂੰ ਛੱਡ ਕੇ ਆ।
ਆ ਜਾ ਵੀਰੇ, ਮੈਨੂੰ ਛੱਡਿਆ।
ਹਾਂ, ਛੱਡ ਕੇ ਆ ਭੈਣ ਨੂੰ।